Миф! ਪਿਆਰਾ ਇੱਕ ਹੀ ਨਾਰਾ ਮੋਤੀ ਪਿਆਰਾ ਇੱਕ ਹੀ ਨਾਰਾ ਮੋਤੀ ਪਿਆਰਾ ਇੱਕ ਹੀ ਨਾਰਾ ਜੈਸੀ ਪਿਆਰਾ ਇੱਕ ਹੀ ਨਾਰਾ ਮੋਤੀ ਪਿਆਰਾ ਇੱਕ ਹੀ ਨਾਰਾ ਮੋਤੀ ਪਿਆਰਾ ਆਓ ਜੱਜਤਾ ਮਾਣ ਜਿੰਦਾਬਾਦ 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 ਆਓ ਹਾਂ ਜੀ ਤੁਸੀਂ ਵੀ ਜੁੜੇ ਹੋ ਪਰ ਅੱਜ ਜਿੱਤਾ ਹੋਇਆ ਰਿਹਾ ਦਿੱਲੀ ਦੇ ਵਿੱਚ ਇਸ ਤਰ੍ਹਾਂ ਦੇਖਦੇ ਹੋ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਦਿੱਲੀ ਦੇ ਜਿਹੜੇ ਲੋਕ ਨੇ ਜਿਹੜੀ ਆਪਾਂ ਗੱਲ ਕਰਦੇ ਜਣ ਕਿ ਬਹੁਤ ਸਿਆਣੇ ਤੇ ਸੂਝਵਾਨ ਲੋਕ ਨੇ ਜਿਹੜੇ ਦਿੱਲੀ ਦੇ ਵਿੱਚ ਰਹਿੰਦੇ ਨੇ ਮੈਂ ਅੱਜ ਉਹਨਾਂ ਦੀ ਗੱリー ਹੈ ਸੂਝ-ਪੂਰਤ ਨਾਲ ਉਹਨਾਂ ਨੇ ਵੋਟ ਕੀਤਾ ਸੀ ਉਹਦੇ ਨਾਲ ਅੱਜ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਸਰਕਾਰ ਦਿੱਲੀ ਦੇ ਵਿੱਚ ਬਣਾਈ ਆ ਪਹਿਲਾਂ ਤਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਸੁਮੂੱਚੀ ਆਪਣੀ ਟੀਮ ਵੱਲੋਂ ਬਤਾਇਆ ਦੇਣਾ ਚਾਹੁੰਦਾ ਸੋ ਬਹੁਤ ਵਧੀਆ ਫੈਸਲਾ ਜਿਹੜਾ ਉਹਨੇ ਸੱਚੇ ਟੱਕ ਦੇ ਨਾਲ ਲਿਆ ਸੋ ਮੈਂ ਉਹਦੇ ਨਾਲ ਨਾਲ ਆਪਣੀ ਹਾਈ ਕਮਾਂਡ ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀਯਾ ਸ਼੍ਰੀ ਵਿਰਿੰਦਰ ਮੋਦੀ ਜੀ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਜੇਪੀ ਨੱਡਾ ਜੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਨੇ ਬੜੇ ਹੀ ਸੂਝਬੂਝ ਤਰੀਕੇ ਦੇ ਨਾਲ ਔਰ ਲੋਕਾਂ ਦਾ ਜਰਾਜ ਦਿਲ ਜਿੱਤੇ ਆ ਜਿਹੜਾ ਦਿੱਲੀ ਦੇ ਲੋਕਾਂ ਦਾ ਉੱਥੇ ਕਮਲ ਦਾ ਫੁੱਲ ਖਿੜਿਆ ਸੋ ਉਹਦੇ ਨਾਲ ਨਾਲ ਬਹੁਤ ਸਾਰਿਆਂ ਨੂੰ ਮੈਂ ਪਹਿਲਾਂ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਦੂਸਰੀ ਗੱਲ ਜਿਹੜੀ ਕਿ ਇਹ ਉਹ ਪਾਰਟੀ ਸੀ ਆਮ ਆਦਮੀ ਜਿਹੜੀ ਜਿਨ੍ਹਾਂ ਨੇ ਵਰਕਰ ਦੀ ਪਹਿਚਾਨ ਨਹੀਂ ਕਿਸੇ ਦੀ ਕੀਤੀ ਚੰਗੇ ਲੋਕਾਂ ਦੀ ਪਹਿਚਾਨ ਨਹੀਂ ਕੀਤੀ ਅੱਜ ਜਿਹੜਾ ਇਹਦਾ ਹਾਲ ਹੋਇਆ ਇਸ ਕਰਕੇ ਝੂਠੀਆਂ ਗੱਲਾਂ ਝੂਠੇ ਵਾਦੇ ਕਰਕੇ ਬਹੁਤਾ ਲੰਬਾ ਸਮਾਂ ਨਹੀਂ ਸੀ ਚੱਲ ਸਕਦੇ ਇਸ ਕਰਕੇ ਅੱਜ ਲੋਕ ਜਿਹੜੇ ਨੇ ਦਿੱਲੀ ਦੇ ਆ ਨੇ ਸਾਰਾ ਸਮਝਿਆ ਔਰ ਸੂਝ-ਬੂਝ ਦੇ ਨਾਲ ਆ ਕੇ ਫੈਸਲਾ ਕੀਤਾ ਆ ਸੋ ਇਸ ਕਰਕੇ ਅੱਜ ਡਬਲ ਇੰਜਨ ਸਰਕਾਰ ਜਿਹੜੀ ਆ ਦਿੱਲੀ ਦੇ ਵਿੱਚ ਬਣੀ ਆ ਭਾਰਤੀ ਜਨਤਾ ਪਾਰਟੀ ਆਪਣੇ ਜਿਹੜੇ ਕਰ ਕਮਲਾ ਦੇ ਨਾਲ ਇਹਨੂੰ ਹੋਰ ਦਿੱਲੀ ਨੂੰ ਅੱਗੇ ਲੈ ਕੇ ਜਾਏਗੀ ਦੇਸ਼ ਦੀ ਰਾਜਧਾਨੀ ਨੂੰ ਕਿੱਲੇ ਲੈ ਕੇ ਜਾਏਗੀ ਸੋ ਆਸ ਹੈ ਸਾਰੇ ਆਸ ਹੈ ਕੁਝ ਲੋਕ ਇਹਨਾਂ ਦੀ ਗੰਦੇ ਰਿਹਾ ਕਿ ਉਹ ਵੱਡੇ ਵੱਡੇ ਲੋਕ ਹਾਰੇ ਅੱਜ ਆਪ ਪਾਰਟੀ ਦੇ ਸੀਐਮ ਦਿੱਤੀ ਸੀਐਮ ਉਹ ਲੋਕ ਹਾਰੇ ਆ ਜਿਹੜੇ ਪਾਰਟੀ ਦੇ ਥਾਂ ਸੀ ਇਹਦੇ ਨਾਲ ਲੱਗਦਾ ਕਿ ਆਉਣ ਵਾਲੇ ਸਮੇਂ ਤੇ ਪੰਜਾਬ ਦੇ ਵਿੱਚ ਵੀ ਇਹ ਵਰਤ ਪਵੇਗਾ ਦੇਖੋ ਇਹ ਇਹ ਜਿਹੜੀ ਸਚਾਈ ਦੀ ਜਿੱਤ ਹੋਈ ਆ ਉੱਥੇ ਦਿੱਲੀ ਦੇ ਵਿੱਚ ਉੱਥੇ ਉਹਨਾਂ ਲੋਕਾਂ ਨੇ ਉਹਨਾਂ ਨੂੰ ਹਰਾਇਆ ਆ ਜਿਹੜਾ ਨੇ ਕੋਈ ਸੀਐਮ ਦਾ ਚਿਹਰਾ ਨਹੀਂ ਸੀ ਜਾਂ ਸੀਐਮ ਨਹੀਂ ਸੀ ਅੱਜ ਸੀਐਮ ਜਿਹੜਾ ਆਪਣੇ ਅਰਵਿੰਦ ਕੇਜਰੀਵਾਲ ਜੀ ਚਾਹੇ ਮਨੀਸ਼ ਸ਼ੋਦੀਆ ਜਿਹਨੂੰ ਹਰਾਇਆ ਆ ਉਹ ਇੱਕ ਸੱਚ ਦੀ ਜਿੱਤ ਹੋਈ ਆ ਦਿੱਲੀ ਦੇ ਵਿੱਚ ਔਰ ਚੰਗੀ ਨੀਤੀ ਨੂੰ ਲੈ ਕੇ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਮਨ ਬਣਾਇਆ ਹੋਇਆ ਕਿ ਦੇਸ਼ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਇਹ ਉਸ ਚੀਜ਼ ਦੀ ਜਿੱਤ ਹੋਈ ਆ ਉਹਦੇ ਨਾਲ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਇਹਦਾ ਇਫੈਕਟ ਪਵੇਗਾ ਬਹੁਤ ਵੱਡਾ ਇਫੈਕਟ ਪਵੇਗਾ ਦੇਖੋ ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਜਿੰਨੀ ਖੁਸ਼ੀ ਆ ਪੰਜਾਬ ਦੇ ਲੋਕਾਂ ਦੇ ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੇ ਜਿਹੜੇ ਉਹ ਉਦਦਾਰ ਲੋਕ ਨੇ ਮੋਤਵਾਰ ਲੋਕ ਨੇ ਜਿ ਵੱਖ-ਵੱਖ ਪਾਰਟੀਆਂ ਤੋਂ ਉਹਨਾਂ ਦੇ ਫੋਨ ਮਤਲਬ ਕਾਫੀ ਆ ਰਹੇ ਆ ਔਰ ਵਧਾਈ ਦੇ ਰਿਆ ਸੀ ਧੰਨਵਾਦ ਵੀ ਉਹਨਾਂ ਦਾ ਕਰਨਾ ਚਾਹੁੰਦੇ ਆ ਔਰ ਪੰਜਾਬ ਦੇ ਵਿੱਚ ਵੀ ਅਸੀਂ 2022 ਦੇ ਵਿੱਚ ਜਿਹੜੀ ਸਰਕਾਰ ਬਣਾਉਣ ਜਾ ਰਹੇ ਆ ਸੋ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਇਹਦਾ ਨਿਸ਼ਾ ਆਪਣੇ ਨਿਰਦੇਸ਼ਾਂ ਦੇ ਰਾਈ ਸੋ ਸਾਰਿਆਂ ਦਾ ਤੁਹਾਡਾ ਵੀ ਅਸੀਂ ਇੱਥੇ ਆਏ ਮੀਡੀਆ ਦਾ ਵੀ ਧੰਨਵਾਦ ਆ ਔਰ ਵੱਖ-ਵੱਖ ਪਿੰਡਾਂ ਤੋਂ ਆਈ ਸਾਰੀ ਸੰਗਤ ਦਾ ਵੀ ਮੈਂ ਧੰਨਵਾਦ ਕਰਦਾ ਜਿਹੜੀ ਦਿੱਲੀ ਦੀ ਬਹੁਤ ਵੱਡੀ ਆਪਦਾ ਸੀ ਉਹਦੀ ਹਾਰ ਹੋਈ ਹੈ ਦਿੱਲੀ ਵਾਲਿਆਂ ਨੇ ਕੇਜਰੀਵਾਲ ਦੇ ਝੂਠ ਨੂੰ ਨਿਖਾਰ ਦਿੱਤਾ ਹੈ ਕੇਜਰੀਵਾਲ ਰੋਸ਼ ਮੀਡੀਆ ਨੂੰ ਇਕੱਠਾ ਕਰਕੇ ਰੋਜ਼ ਇੱਕ ਝੂਠ ਬੋਲਦੇ ਸੀ ਥੋੜੇ ਦਿਨ ਪਹਿਲਾਂ ਕੇਜਰੀਵਾਲ ਨੇ ਕਿਹਾ ਵੀ ਦਿੱਲੀ ਤੇ ਪਾਣੀ ਦੇ ਵਿੱਚ ਹਰਿਆਣਾ ਨੇ ਜ਼ਹਿਰ ਮਾਰ ਦਿੱਤਾ ਔਰ ਦਿੱਲੀ ਦੇ ਲੋਕਾਂ ਨੇ ਜਵਾਬ ਦੇ ਦਿੱਤਾ ਔਰ ਕੇਜਰੀਵਾਲ ਦੇ ਝੂਠ ਦੀ ਹਾਰ ਹੋਈ ਹੈ ਔਰ ਰਮਾਨਦਰੀ ਦਾ ਸ਼ਾਸਨ ਦਿੱਲੀ ਵਿੱਚ ਸਥਪਿਤ ਹੋਇਆ ਹੈ ਭਾਰਤੀ ਜਨਤਾ ਪਾਰਟੀ ਦਿੱਲੀ ਦੀ ਗੰਗ ਜਮੜਾ ਨੂੰ ਸਾਫ ਕਰੇਗੀ ਦਿੱਲੀ ਦੇ ਵਿੱਚ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਦਿੱਲੀ ਨੂੰ ਸਾਫ ਸੁੱਤਰਾ ਬਣਾਏਗੀ ਅੱਜ ਦੇ ਦਿਹਾੜੇ ਦੇ ਪੂਰੇ ਦੇਸ਼ ਵਾਚਰ ਵੱਲ ਲੱਖ ਲੱਖ ਦਾਹੀ ਦੇਣਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਇਹ ਚਲੋ ਚਲੋ ਉੱਥੇ ਭਾਰਤੀ ਜਨਤਾ ਪਾਰਟੀ ਮੰਡਲ ਗੁਰਦਾਸਪੁਰ ਵੱਲੋਂ ਅੱਜ ਦਿੱਲੀ ਦੀ ਜਨਤਾ ਜਨਾਰਦਨ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਜਿਨ੍ਹਾਂ ਨੇ ਇੱਕ ਵਾਰ ਫਿਰ ਭਾਰਤੀ ਜਨਤਾ ਪਾਰਟੀ ਔਰ ਸਾਡੇ ਸਰਮੋਹਰ ਨੇਤਾ Shri ਨਰਿੰਦਰ ਮੋਦੀ ਜੀ ਨੂੰ ਤੇ ਵਿਸ਼ਵਾਸ ਕਰਦੇ ਹੋਏ ਅੱਜ ਦਿੱਲੀ ਦੀ ਜਿਹੜੀ ਬਾਗਡੋਰ ਆ ਆਪ ਦਾ ਸਰਕਾਰ ਤੋਂ ਖੋਹ ਕੇ ਭਾਰਤੀ ਜਨਤਾ ਪਾਰਟੀ ਨੂੰ ਸੌਂਪੀ ਆ ਉਹਦੇ ਲਈ ਭਾਰਤੀ ਜਨਤਾ ਪਾਰਟੀ ਉਸ ਦੇਸ਼ ਦੇ ਸਮੂਹ ਵਰਕਰਾਂ ਵੱਲੋਂ ਦਿੱਲੀ ਦੀ ਸਰਤਾ ਦਾ ਬਹੁਤ-ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਦੇਸ਼ ਦੇ ਅੰਦਰ ਉਹ ਦੇਸ਼ ਦੀ ਰਾਜਧਾਨੀ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਹਵਾਲੇ ਕਰਕੇ ਦਿੱਲੀ ਦੇ ਵਿਕਾਸ ਨੂੰ ਬਹੁਤ ਅਗਾਹ ਲੈ ਕੇ ਜਾਣ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ। ਉਹਦੇ ਲਈ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਨਾਲ ਹੀ ਪੰਜਾਬ ਦੀ ਜਨਤਾ ਜਨਰਦਨ ਅੱਗੇ ਵੀ ਅਪੀਲ ਕਰਦੇ ਆਂ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਜਨਤਾ ਨੇ ਅੱਜ ਸੂਝ-ਬੂਝ ਦਿਖਾਉਂਦੇ ਹੋਏ ਇਸ ਆਫਤਾ ਸਰਕਾਰ ਤੋਂ ਛੁਟਕਾਰਾ ਪਾਇਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਵੀ ਇਸ ਝੂਠੀ ਪਾਰਟੀ ਝਾੜੂ ਵਾਲੀ ਪਾਰਟੀ ਤੋਂ ਛੁਟਕਾਰਾ ਪਾ ਕੇ ਪੰਜਾਬ ਦੀ ਬਾਗਡੋਰ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਉਹਨਾਂ ਤੇ ਵਿਸ਼ਵਾਸ ਪ੍ਰਗਟਾਉਣ ਤਾਂ ਕਿ ਪੰਜਾਬ ਦਾ ਵੀ ਚੌਕਮੁਖੀ ਬਕਾਸ਼ ਕੀਤਾ ਜਾਏ ਪੰਜਾਬ ਦੇ ਅੰਦਰ ਉਹ ਬੇਰੋਜ਼ਗਾਰੀ ਨਸ਼ਾ ਜਰਾ ਹੈ ਉਹ ਮੁਕਤ ਪੰਜਾਬ ਬਣਾਇਆ ਜਾਏ ਔਰ ਇਹ ਸਭ ਕੁਝ ਸ਼੍ਰੀਮਾਨ ਨਰਿੰਦਰ ਮੋਦੀ ਜੀ ਦੇ ਜੋਗ ਨਿਰਦੇਸ਼ਤਾਂ ਦੇ ਵਿੱਚ ਹੀ ਹੋ ਸਕਦਾ ਹੈ ਤੋ ਆਓ ਰਲ ਮਿਲ ਕੇ ਦਿੱਲੀ ਵਾਲਿਆਂ ਵਾਂਗ ਅਸੀਂ ਅੱਗੇ ਵਧੀਏ ਔਰ ਪੰਜਾਬ ਨੂੰ ਵੀ ਆਪ ਦਾ ਸਰਕਾਰ ਤੋਂ ਮੁਕਤ ਕਰਾਈਏ ਬਹੁਤ ਬਹੁਤ ਧੰਨਵਾਦ